ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੋਈ ਨਾ ਕੋਈ ਸੂਟ ਤੁਹਾਨੂੰ ਇਹਨਾਂ ਵਿੱਚੋਂ ਜ਼ਰੂਰ ਪਸੰਦ ਆਊਗਾ। ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਰਹੂਗੀ, ਬਾਟਮ ਪਲੇਨ ਆਊਗੀ, ਮਿਕਸ ਐਂਡ ਮੈਚ ਦੇ ਵਿੱਚ ਰਹਿਣਗੇ ਕੰਬੋ, ਸ਼ਰਟ ਤੇ ਬਾਟਮ ਰਹੇਗੀ ਵਿਦਆਊਟ ਦੁਪੱਟਾ। ਇਹ 2.5 ਮੀਟਰ ਸ਼ਰਟ ਦਾ ਫੈਬਰਿਕ ਰਹੂਗਾ, 2.5 ਮੀਟਰ ਬਾਟਮ ਦਾ। ਪੂਰਾ ਸੂਟ ਤੁਹਾਨੂੰ 1250 ਰੁਪਏ ਦਾ ਪਏਗਾ, ਦੁਪੱਟਾ ਇਹਦੇ ਨਾਲ ਨਹੀਂ ਹੋਵੇਗਾ। 1250 ਰੁਪਏ ਦੇ ਵਿੱਚ mix and match printed suit ਰਹਿਣਗੇ। ਪ੍ਰਿੰਟਡ ਸ਼ਰਟ, ਬਾਟਮ ਪਲੇਨ ਆਊ ਜਾਂ ਫਿਰ ਕਿਸੇ ਨਾਲ ਬਾਟਮ ਇਹਦੇ ਵਿੱਚ ਸੈਲਫ ਵਾਲੀ ਵੀ ਹੈਗੀ ਆ। ਇਹ ਤੁਸੀਂ ਧਿਆਨ ਨਾਲ ਦੇਖ ਲਿਓ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਤਾਂ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਉਸ ਨੰਬਰ ਤੇ ਜਾ ਕੇ WhatsApp ਤੇ ਮੈਸੇਜ ਕਰ ਦਿਓ। ਬਹੁਤ ਹੀ ਪਿਆਰੇ ਪ੍ਰਿੰਟ ਨੇ ਤੇ ਕਲਰ ਨੇ। ਪ੍ਰਿੰਟ ਆ ਜਿਹੜੇ ਉਹ ਹਮੇਸ਼ਾ ਹੀ ਟ੍ਰੈਂਡ ਦੇ ਵਿੱਚ ਰਹਿੰਦੇ ਨੇ। ਪ੍ਰਿੰਟਾਂ ਦਾ ਜਿਹੜਾ ਫੈਸ਼ਨ ਆ ਉਹ ਕਦੇ ਵੀ ਆਊਟ ਨਹੀਂ ਹੁੰਦਾ। ਨਵੇਂ ਨਵੇਂ ਪ੍ਰਿੰਟ ਨੇ ਤੇ ਨਵੇਂ ਨਵੇਂ ਇਹਦੇ ਵਿੱਚ ਰੰਗ ਹੈਗੇ ਆ, ਇੱਕ ਤੋਂ ਇੱਕ ਜ਼ਿਆਦਾ ਸੋਹਣੇ ਪ੍ਰਿੰਟ ਤੇ ਕਲਰ ਨੇ। ਪਿਓਰ ਅਰਿਹੰਤ ਦੇ ਵਿੱਚ ਆ ਗਏ, ਜਾਮ ਕਾਟਨ ਰਹੂਗੀ, ਐਬਸਟਰੈਕਟ ਪ੍ਰਿੰਟ ਆਉਣਗੇ। ਆਲ ਓਵਰ 4 ਮੀਟਰ ਆ ਜਿਹੜਾ ਫੈਬਰਿਕ ਤੁਹਾਨੂੰ ਮਿਲੇਗਾ। ਕੁਆਲਿਟੀ ਇਹਦੀ ਔਸਮ ਹੈ। 599 ਰੁਪਏ ਇਹਦਾ ਰੇਟ ਰਹੂਗਾ। ਮਾਰਕੀਟ ਪ੍ਰਾਈਸ ਆ ਜਿਹੜਾ ਇਹਨਾਂ ਦਾ 1000 ਰੁਪਏ ਆ। 599 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੇ ਦੇਣੇ ਆ। ਕੋਈ ਵੀ ਸੂਟ ਬੁੱਕ ਕਰਨਾ ਤੁਸੀਂ, ਨੰਬਰ ਆਪਣਾ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪੇਮੈਂਟ ਹੈ ਜਿਹੜੀ ਆਨਲਾਈਨ ਰਹੂਗੀ। ਸੂਟ ਬੁੱਕ ਕਰਨ ਲਈ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਪਿਓਰ ਕਾਟਨ ਦੇ ਵਿੱਚ ਫਰੰਟ ਤੇ ਬੈਕ ਦੇ ਉੱਪਰ ਹਕੂਬਾ ਐਮਬ੍ਰਾਇਡਰੀ ਰਹੂਗੀ, ਬਾਟਮ ਪਲੇਨ ਆਊਗੀ 2.5 ਮੀਟਰ ਤੇ ਮਲ ਦਾ ਹੀ ਮਲ ਕਾਟਨ ਦੇ ਵਿੱਚ ਇਹਦਾ ਐਮਬ੍ਰਾਇਡਰੀ ਵਾਲਾ ਦੁਪੱਟਾ ਰਹੂਗਾ। ਬੜੀ ਪਿਆਰੀ ਲੁੱਕ ਦੇ ਵਿੱਚ ਸੂਟ ਹੈ ਤੇ ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਪਿਆਰੇ ਨੇ। ਪਿਓਰ ਕੋਰਾ ਕਾਟਨ ਦੇ ਵਿੱਚ ਫਰੰਟ ਤੇ ਬੈਕ ਦੇ ਉੱਪਰ ਕੱਟ ਵਰਕ ਫਲੋਰਲ ਐਮਬ੍ਰਾਇਡਰੀ ਮਿਲੂਗੀ, ਪਲੇਨ ਬਾਟਮ ਆਊ ਇਹਦੇ ਨਾਲ। 2.5-2.5 ਮੀਟਰ ਇਹ ਸ਼ਰਟ ਦਾ ਫੈਬਰਿਕ ਤੇ 2.5 ਮੀਟਰ ਹੀ ਤੁਹਾਨੂੰ ਪਲੇਨ ਬਾਟਮ ਦਾ ਕੱਪੜਾ ਰਹੇਗਾ। ਵਿਦਆਊਟ ਦੁਪੱਟਾ ਰਹਿਣਗੇ, 899 ਰੁਪਏ ਰੇਟ ਰਹੂਗਾ। ਪਿਓਰ ਕੈਮਰਿਕ ਕਾਟਨ ਦੇ ਵਿੱਚ ਡਿਜ਼ਾਈਨਰ ਜੀ ਪ੍ਰਿੰਟ ਬਣੀ ਹੋਈ ਹੈ, 2.5-2.5 ਮੀਟਰ ਦੀ ਕੱਟ ਰਹੇਗੀ, ਵਿਦਆਊਟ ਦੁਪੱਟਾ। ਕੁਆਲਿਟੀ ਇਹ ਵੀ ਆਸਮ ਹੈ। ਅਜਰਕ ਪ੍ਰਿੰਟ ਦੇ ਵਿੱਚ ਆ ਗਏ, ਪਿਓਰ ਕਾਟਨ ਦੇ ਵਿੱਚ ਮੈਚਿੰਗ ਰਹਿਣਗੇ। ਸ਼ਰਟ ਪ੍ਰਿੰਟਡ, ਬਾਟਮ ਲਾਈਨਿੰਗ ਵਾਲੀ ਰਹੂਗੀ, ਵਾਇਲ ਕਾਟਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਕਲਰ ਇਹਦੇ ਵਿੱਚ ਬਹੁਤ ਹੀ ਪਿਆਰੇ ਨੇ।
ਮਲਮਲ ਕਾਟਨ ਦੇ ਵਿੱਚ ਫੁੱਲ ਫਰੰਟ ਤੇ ਬੈਕ ਦੇ ਉੱਪਰ ਐਮਬ੍ਰਾਇਡਰੀ ਮਿਲੂਗੀ। ਇਹ ਵੀ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ suit. 2.5 metre shirt, 2.5 metre plain bottom ਰਹੂਗੀ। ਡਿਸਪੈਚਿੰਗ ਟਾਈਮ ਆ ਜਿਹੜਾ ਇਹਦਾ 4 ਦਿਨ ਦਾ ਰਹੂਗਾ। ਬਹੁਤ ਹੀ ਪਿਆਰੀ ਕੁਆਲਿਟੀ ਦੇ ਵਿੱਚ ਸੂਟ ਬਹੁਤ ਜ਼ਿਆਦਾ ਵਧੀਆ ਬਣੇ ਹੋਏ ਆ। ਪਿਓਰ ਕਾਟਨ ਦੇ ਵਿੱਚ ਬੜੇ ਪਨੇ ਦੇ ਵਿੱਚ ਸ਼ਰਟ ਮਿਲੂਗੀ, ਬਾਟਮ 2.5 ਮੀਟਰ ਰਹੂਗੀ, ਦੁਪੱਟਾ ਵੀ 2.5 ਮੀਟਰ ਰਹੂਗਾ ਹਾਫ ਸ਼ਿਫੋਨ ਦਾ। ਪ੍ਰਿੰਟ ਤੇ ਕਲਰ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੇ ਵਿੱਚ ਆਲ ਓਵਰ ਸੂਟ ਰਹੂਗਾ, 3.5 ਮੀਟਰ ਬੜੇ ਪਨੇ ਦੇ ਵਿੱਚ ਆਊਗਾ। ਆਲ ਓਵਰ ਪ੍ਰਿੰਟਡ ਸੂਟ ਰਹਿਣਗੇ। ਬੜਾ ਪਣਾ, 550 ਰੁਪਏ ਇਹਨਾਂ ਦਾ ਰੇਟ ਰਹੂਗਾ। ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਬਾਕੀ ਤੁਸੀਂ ਕੋਈ ਵੀ ਡਿਟੇਲ ਪੁੱਛਣੀ ਹੈ ਤਾਂ ਨੰਬਰ ਆਪਣਾ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਪੁੱਛ ਸਕਦੇ ਹੋ। ਜ਼ਿਆਦਾ ਡਿਟੇਲ ਲਈ ਤੁਸੀਂ WhatsApp ਤੇ ਮੈਸੇਜ ਵੀ ਕਰਕੇ ਪੁੱਛ ਸਕਦੇ ਹੋ। ਜੇ ਨਹੀਂ ਕਿਸੇ ਦੀ ਜਿਹੜੀ ਡਿਟੇਲ ਆ ਉਹ ਸਮਝ ਨਹੀਂ ਆਉਂਦੀ ਤਾਂ ਤੁਸੀਂ ਜਦੋਂ ਮਰਜ਼ੀ ਪੁੱਛ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦੇ ਵਿੱਚ ਪ੍ਰਿੰਟਡ ਆਲ ਓਵਰ ਸੂਟ ਰਹੂਗਾ, 3.5 ਮੀਟਰ ਦਾ ਬੜੇ ਪਨੇ ਦੇ ਵਿੱਚ, 550 ਰੁਪਏ ਇਹਨਾਂ ਦਾ ਰੇਟ ਰਹੂਗਾ, ਫ੍ਰੀ ਸ਼ਿਪਿੰਗ ਰਹੂਗੀ। ਇਹ ਮਲ ਚੰਦੇਰੀ ਦੇ ਵਿੱਚ ਆ ਗਏ, ਨਿਊ ਲੇਟੈਸਟ ਡਿਜ਼ਾਈਨ ਆ ਇਹ ਵਾਲਾ। ਅਕੋਰਡਿੰਗ ਟੂ ਪਰ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਜਿਹੜਾ ਫੈਬਰਿਕ ਮਿਲੂਗਾ। ਡਿਜ਼ਾਈਨ ਇਹਦੇ ਵਿੱਚ ਦੋ ਹੋਣਗੇ, ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ, ਕਲਰ ਤੁਸੀਂ ਧਿਆਨ ਨਾਲ ਦੇਖ ਲਿਓ। ਮਲ ਚੰਦੇਰੀ ਦੇ ਵਿੱਚ ਐਮਬ੍ਰਾਇਡਰੀ ਰਹੂਗੀ, ਸੀਕੁਐਂਸ ਵਰਕ ਤੇ ਥ੍ਰੈਡ ਵਰਕ ਦਾ ਕੰਮ ਆਊਗਾ। ਸ਼ਰਟ ਵੀ ਐਮਬ੍ਰਾਇਡਰੀ ਵਾਲੀ ਰਹੂਗੀ ਤੇ ਬਾਟਮ ਵੀ ਐਮਬ੍ਰਾਇਡਰੀ ਵਾਲੀ ਹੀ ਰਹੂਗੀ। ਇਹਨਾਂ ਦੇ ਵਿੱਚੋਂ ਤੁਸੀਂ ਲਹਿੰਗਾ, ਸ਼ਰਾਰਾ, ਗਰਾਰਾ ਕੁਝ ਵੀ ਜਿਹੜਾ ਹੈਗਾ ਸਟਿਚ ਕਰਵਾ ਸਕਦੇ ਹੋ। ਅਕੋਰਡਿੰਗ ਟੂ ਪਰ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਜਿਹੜਾ ਫੈਬਰਿਕ ਆ ਤੁਹਾਨੂੰ ਮਿਲੇਗਾ। ਮਲ ਚੰਦੇਰੀ ਦੇ ਵਿੱਚ ਐਮਬ੍ਰਾਇਡਰੀ ਵਾਲੇ ਸੂਟ ਰਹਿਣਗੇ। ਇਹ ਵੀ ਪਿਓਰ ਮਲ ਚੰਦੇਰੀ ਦੇ ਵਿੱਚ ਆਉਣਗੇ, ਐਮਬ੍ਰਾਇਡਰੀ ਮਿਲੂਗੀ। ਇਹ ਉਹ ਸੇਮ ਹੀ ਪ੍ਰਿੰਟ ਚੱਲ ਰਿਹਾ ਹੈਗਾ। ਨੈਕਸਟ ਪ੍ਰਿੰਟ ਆਊਗਾ ਜਿਹੜਾ ਉਹ ਵਾਲਾ ਵੀ ਮਲ ਚੰਦੇਰੀ ਦੇ ਵਿੱਚ ਹੀ ਰਹੂਗਾ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਤੇ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਜੇ ਆਪਣੇ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿ ਸਾਡੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਇਹ ਵੀ ਪਿਓਰ ਮਲ ਚੰਦੇਰੀ ਦੇ ਵਿੱਚ ਰਹਿਣਗੇ, ਐਮਬ੍ਰਾਇਡਰੀ ਵਾਲੇ ਰਹਿਣਗੇ। ਅਕੋਰਡਿੰਗ ਟੂ ਪਰ ਮੀਟਰ ਦੇ ਹਿਸਾਬ ਨਾਲ ਇਹ ਵਾਲੇ ਸੂਟ ਆ ਜਿਹੜੇ ਮਿਲਣਗੇ। ਪਿਓਰ ਮਲ ਚੰਦੇਰੀ, ਮਲ ਚੰਦੇਰੀ ਕਾਟਨ ਪਿਓਰ ਦੇ ਵਿੱਚ ਰਹੂਗੀ। ਮੈਚਿੰਗ ਸੂਟ ਰਹਿਣਗੇ, ਸ਼ਰਟ ਤੇ ਬਾਟਮ ਦੋਨੋਂ ਐਮਬ੍ਰਾਇਡਰੀ ਵਾਲੇ ਰਹਿਣਗੇ। ਕਲਰ ਤੇ ਪ੍ਰਿੰਟ ਇਹਦੇ ਵਿੱਚ ਵੀ ਬਹੁਤ ਹੀ ਔਸਮ ਹੈ, ਬਹੁਤ ਸੋਹਣੀ ਕੁਆਲਿਟੀ ਹੈ, ਬਹੁਤ ਹੀ ਪਿਆਰੇ ਸੂਟ ਨੇ। ਜੇ ਤੁਸੀਂ ਵੀ ਇਹਨਾਂ ਵਿੱਚੋਂ ਕੋਈ ਸੂਟ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। Thank you.